ਚੜਦੀ ਕਲਾ ਪੰਜਾਬ نیوز ਤੇ ਆਪ ਸਭ ਦਾ ਸਵਾਗਤ ਹੈ ਬਕਰਾ ਕਸਬਾ ਫਤਿਹਗੜ ਚੋੜੀਆਂ ਬੱਸ ਅੱਡੇ ਤੇ ਇੱਕ ਨੌਜਵਾਨ ਵੱਲੋਂ ਬਹਾਦਰੀ ਦਿਖਾਉਂਦੇ ਹੋਏ ਫਿਲਮੀ ਅੰਦਾਜ਼ ਚ ਲੋਕਾਂ ਦੀ ਮਦਦ ਨਾਲ ਇੱਕ ਲੁਟੇਰੇ ਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ ਹੈ ਜਾਣਕਾਰੀ ਅਨੁਸਾਰ ਬੀਪੀ ਸ਼ਾਮ ਵਿਲੇ ਮੋਟਰਸਾਈਕਲ ਤੇ ਸਵਾਰ ਦੋ ਲੁਟੇਰਿਆਂ ਵੱਲੋਂ ਫਤਿਹਗੜ ਚੋਣੀਆਂ ਬੱਸ ਅੱਡੇ ਦੇ ਬਾਹਰ ਤੁਰੀ ਜਾਂਦੀ ਲੜਕੀ ਕੋਲੋਂ ਚਪਟ ਮਾਰ ਕੇ ਫੋਨ ਖੋਹ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤਾਂ ਅੱਗੇ ਸਕੂਟਰੀ ਤੇ ਖੜੇ ਇੱਕ ਨੌਜਵਾਨ ਨੇ ਬਹਾਦਰੀ ਦਿਖਾਉਂਦੇ ਹੋਏ ਉਹਨਾਂ ਦੇ ਮੋਟਰਸਾਈਕਲ ਦੇ ਅੱਗੇ ਸਕੂਟਰੀ ਦੀ ਟੱਕਰ ਮਾਰ ਦਿੱਤੀ ਜਿਸ ਨਾਲ ਦੋਵੇਂ ਲੁਟੇਰੇ ਮੋਟਰਸਾਈਕਲ ਤੋਂ ਹਿਠਾ ਡਿੱਗ ਪਏ ਜਿੱਨਾਂ ਚੋਂ ਇੱਕ ਲੁਟੇਰੇ ਨੂੰ ਲੋਕਾਂ ਦੀ ਮਦਦ ਨਾਲ ਕਾਬੂ ਕਰ ਲਿਆ ਫਤਿਹਗੜ ਚੋਣੀਆਂ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ 拉ਪਰੀ ਸਿੰਘ ਭਾਈ ਆਪਣਾ ਵੀਰ ਜੀ ਸੰਤੂ ਨੰਗਲ ਦੇ ਚੇਦਨਪੁਰੇ ਕੋਲ ਭਾਜੀ ਮੈਂ ਇਧਰੋਂ ਪਿਆਰ ਵਾਲੀ ਸਾਈਡ ਤੋਂ ਆਉਣ ਡਿਆ ਹਾਂ ਉਹ ਬਾਹਰੋਂ ਮੇਨ ਰੋਡ ਵਾਲੀ ਸਾਈਡ ਤੋਂ ਆਏ ਤੇ ਉਹ ਕੁੜੀ ਕੋ ਫੋਨ ਨੂੰ ਚਰਾੜ ਮਾਰ ਕੇ ਭੱਜਣ ਲੱਗੇ ਮੈਂ ਇੱਥੇ ਗੱਡੀ ਬੱਸ ਸਟੈਂਡ ਦੇ ਸਾਹਮਣੇ ਟੈਕਟਿਵਾ ਮਾਰ ਕੇ ਤੇ ਛੁੱਟੇ ਆ ਫਿਰ ਇੱਥੇ ਸਾਰਿਆਂ ਨੇ ਫੜ ਲਏ ਆ ਕਿੰਨੇ ਜਣੇ ਸੀ ਦੋ ਜਣੇ ਭਾਜੀ ਇੱਕ ਭੱਜ ਗਿਆ ਵਾ ਪਲਸਰ ਮੋਟਰਸਾਈਕਲ ਤੇ ਹੀ ਇੱਕ ਭੱਜ ਗਿਆ ਤੇ ਇੱਕ ਫੜ ਕੇ ਲੱਗੇ ਭਾਈ ਹਾਂਜੀ ਉਹ ਪੁਲਿਸ ਵਾਲੇ ਫੜ ਕੇ ਲੱਗੇ ਜੀ ਤਦੋਂ ਫੋਨ ਸੀ ਲਾ ਲਾ ਕੇ ਹਾਂਜੀ ਫੋਨ ਕੁੜੀ ਨੂੰ ਦੇਤਾ ਜੀ ਲੱਗੇ ਕਿੰਨਾ ਤੁਸੀਂ ਮਗਰੇ ਉੱਥੇ ਕਿਹਾ ਮਗਰ ਲੱਗੇ ਨਹੀਂ ਮਗਰ ਨਹੀਂ ਜੀ ਲੱਗੇ ਇੱਥੇ ਭੱਜਣ ਲੱਗੇ ਸੀ ਮੈਂ ਗਾੜੀ ਹਾਂਜੀ ਗਾੜੀ ਐਕਟੀਵੇਟ ਕਰਕੇ ਤੇ ਫਿਰ ਉਹਨਾਂ ਨੂੰ ਸੁੱਟ ਲਿਆ ਫਿਰ ਇੱਥੇ ਸਾਰਿਆਂ ਨੇ ਫੜ ਲਿਆ ਇੱਕ ਭੱਜ ਗਿਆ ਹਾਂਜੀ ਇੱਕ ਬੰਦਾ ਭੱਜ ਗਿਆ ਤੇ ਇੱਕ ਪੁਲਿਸ ਨੇ ਫੜ ਗਿਆ ਹਾਂਜੀ ਇੱਕ ਨਾ ਸ਼ੱਕੀ ਵਿਅਕਤੀ ਲੈਂਦਾ ਕੋਈ ਉੱਥੇ ਤੁਰਿਆ ਫਿਰਦਾ ਸੀ ਬਸ ਢੇ ਦੇ ਲੱਗੇ ਲੋਕਾਂ ਨੇ ਦੱਸਿਆ ਉਹਨੂੰ ਲੈਂਦਾ ਵਾ ਜੇ ਕੋਈ ਕੁਛ ਮਰਤਾਲ ਕਰ ਰਹੇ ਜਾਂਚ ਕਰ ਰਹੇ ਜੋ ਵੀ ਬਣਦੀ ਕਾਰਵਾਈ ਹੈ ਕੀਤੀ ਜਾਏਗੀ ਜੋ ਵੀ ਸਾਹਮਣੇ ਆਏਗਾ ਹੱਥ ਸਾਹਮਣੇ ਆਉਣਗੇ ਤਨਾਕ ਤੇ ਗੋਲੇ ਨਾਲ ਦਾ ਇੱਕ ਮੁੰਡਾ ਜੇ ਤੇ ਉਹਦੇ ਬਾਰੇ ਕੁਝ ਪਰਤਾਲੇ ਜੇ ਕਰ ਰਹੇ ਆ ਜੇ ਲੈਂਦਾ ਹੀ ਹਾਂ ਜੋ ਵੀ ਬੰਦੀ ਕਾਰਵਾਈ ਕੀਤੀ ਜਾਏਗੀ ਜੋ ਉਹ ਨਹੀਂ ਸਾਨੂੰ ਮਿਲਿਆ ਨਾਲ ਬਾਰੇ ਨਹੀਂ ਜੇ ਕੋਈ ਜਾਣਕਾਰੀ ਨਹੀਂ ਜੇ